ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਕਤੀੜਾਂ ਦੀ ਗੱਲ ਕਰਨੀ ਹੈ, ਕਤੀੜਾਂ ਦੀ, ਜਿਹੜੇ ਅਵਾਰਾ ਹੁੰਦੇ, ਜਿਹੜੇ ਘਰਾਂ ਵਿੱਚ ਰੱਖੇ ਹੁੰਦੇ, ਉਹ ਤਾਂ ਡੌਗ, ਮੋਤੀ, ਬੜੇ ਬੜੇ ਵਧੀਆ ਨਾਂ ਲਏ ਹੁੰਦੇ। ਇਹ ਕਤੀੜ ਕੌਣ ਹੈ ਪਤਾ? ਗੁੱਸਾ ਨਾ ਕਰਿਓ, ਮੈਂ ਇੱਕ ਸਿੱਖ ਹੋਣ ਦੇ ਨਾਤੇ ਗੱਲ ਕਰਦਾ। ਜਿੰਨਾ ਗੰਦ ਕੌਮ ਦੇ ਵਿੱਚ ਸਿੱਖ ਬਾਣਾ ਪਾ ਕੇ ਸਾਡੇ ਇਹਨਾਂ ਕਤੀੜਾਂ ਨੇ ਪਾਇਆ ਨਾ, ਕੋਈ ਪਾ ਨਹੀਂ ਸਕਦਾ। ਇੱਕ ਤਾਂ ਮਨਪ੍ਰੀਤ ਹੈ, ਉਹ ਨਿਹੰਗ, ਜਿਹੜਾ ਕਹਿੰਦਾ ਸੀ ਮੈਂ ਪਖੰਡਵਾਦ ਖਤਮ ਕਰਨਾ, ਤੇ ਕਈ ਬਾਬਿਆਂ ਦੇ ਕੋਲ ਗਿਆ, ਪੈਸੇ ਪੂਸੇ ਲੈ ਕੇ ਸੌਦਾ ਕਰ ਲਿਆ। ਫਿਰ ਉਦਾਂ ਹੀ ਉਹਨਾਂ ਦੀਆਂ ਗੱਦੀਆਂ ਗੁੱਦੀਆਂ ਚੱਲੀ ਜਾਂਦੀਆਂ ਨੇ। ਪੁੱਛਾਂ ਪਾਛਾਂ ਦੇਣ ਵਾਲੀਆਂ ਬੀਬੀਆਂ ਦੇ ਨਾਲ ਸੈਟਿੰਗ ਕਰਕੇ ਵੀਹ ਤੀਹ ਲੱਖ ਰੁਪਇਆ ਇਕੱਠਾ ਕੀਤਾ ਹੋਣਾ ਇਹਨੇ, ਇਹ ਪੱਕਾ ਹੀ ਹੈ। ਅੱਛਾ, ਇੱਕ ਇੱਥੇ ਬਰਨਾਲੇ ਸੀ ਗਾਂਧੀ ਮੁਸਟੰਡਾ, ਉਹ ਕਿਤੇ ਈਸਾਈਆਂ ਦੇ ਵੜ ਗਿਆ, ਤੁਸੀਂ ਆਪਣਾ ਪ੍ਰੋਗਰਾਮ ਬੰਦ ਕਰੋ, ਤੁਹਾਨੂੰ ਪਤਾ ਨਹੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਚੱਲਦੇ ਆ। ਅਗਲੇ ਘਰੇ ਜਾ ਕੇ ਗੁੰਡਾਗਰਦੀ ਕਰਨੀ। ਚਲੋ ਕੋਈ ਨਹੀਂ, ਇਹਨਾਂ ਦੀ ਗੁੰਡਾਗਰਦੀ ਨਾਲ ਕਿੰਨਾ ਕੁ ਫਰਕ ਪੈ ਜੂ, ਇੱਥੇ ਬਥੇਰੀਆਂ ਲਗੌੜਾਂ ਫਿਰਦੀਆਂ ਨੇ। ਇਹ ਕਤੀੜਾਂ ਆਪਸ ਵਿੱਚ ਲੜ ਪਈਆਂ ਬਰਨਾਲੇ। ਮਨਪ੍ਰੀਤ ਨੇ, ਫਰੀਦਕੋਟ ਵਾਲੀ ਕਤੀੜ ਨੇ ਗਾਂਧੀ ਕਤੀੜ ਦਾ ਸਿਰ ਪਾੜਤਾ, ਸਿਰ ਪਾੜਤਾ, ਲਹੂ ਲੁਹਾਨ ਹੋਇਆ ਸੀ, ਚੀਕਾਂ ਮਾਰਨ ਉੱਥੇ। ਅੱਛਾ, ਜਦੋਂ ਨਾ ਤੁਸੀਂ ਚਮਕੌਰ ਦੀ ਗੜ੍ਹੀ ਦੀ ਗੱਲ ਕਰਦੇ ਹੋ, ਉਧਰ ਧਿਆਨ ਮੱਲੋ ਮੱਲੀ ਚਲਾ ਜਾਂਦਾ ਹੈ। ਗੁਰੂ ਪਾਤਸ਼ਾਹ ਤਾੜੀ ਮਾਰ ਕੇ ਚਮਕੌਰ ਦੀ ਗੜ੍ਹੀ ਵਿੱਚੋਂ ਜਾਂਦੇ ਆ ਤੇ ਜੈਕਾਰੇ ਛੱਡੇ ਗਏ। ਇੱਕ ਮਸਾਲ ਜਿਹੜਾ ਹੱਥ ਵਿੱਚ ਫੜ ਕੇ ਚਾਨਣ ਕਰਨ ਵਾਲਾ ਸੀ, ਉਹ ਮੁਗਲਾਂ ਦੀ ਫੌਜ ਵਿੱਚ ਸੀ, ਤੇ ਗੁਰੂ ਸਾਹਿਬ ਨੇ ਉਹਦੀ ਮਸਾਲ ਵਿੱਚ ਤੀਰ ਮਾਰਿਆ। ਜਦੋਂ ਤੀਰ ਮਾਰਿਆ, ਉਹਦੀ ਮਸਾਲ ਡਿੱਗ ਪਈ ਜਗਦੀ ਹੋਈ। ਉਹਨਾਂ ਨੂੰ ਭੁਲੇਖਾ ਇਹ ਪਿਆ ਮੁਗਲਾਂ ਨੂੰ ਆਪਣੀ ਫੌਜ ਵਿੱਚ ਵੀ ਇਧਰੋਂ ਸਿੱਖ ਆ ਗਏ, ਇਧਰੋਂ ਸਿੱਖ ਆ ਗਏ। ਉਹ ਮੁਗਲ ਆਪਸ ਵਿੱਚ ਲੜ ਕੇ ਮਰੇ, ਇੱਕ ਦੂਜੇ ਦੇ ਗਾਟੇ ਲਾਹੇ। ਜਦੋਂ ਦਿਨ ਚੜ੍ਹਿਆ, ਛੱਥਰ ਵਿਛੇ ਪਏ ਸੀ ਆਪਸ ਵਿੱਚ ਲੜ ਕੇ। ਗੁਰੂ ਪਾਤਸ਼ਾਹ ਤਾਂ ਮਾਛੀਵਾੜੇ ਜੰਗਲਾਂ ਵਿੱਚ ਪਹੁੰਚ ਗਏ ਸੀ। ਤੇ ਇਹ ਉਹੀ ਹਰਾਮ ਦੀਆਂ ਔਲਾਦਾਂ ਨੇ ਜਿਹੜੀਆਂ ਸਿੱਖਾਂ ਦੇ ਘਰ ਵਿੱਚ ਪੈਦਾ ਹੋ ਗਈਆਂ, ਆਪਸ ਵਿੱਚ ਲੜ ਲੜ ਕੇ ਖਹਿ ਖਹਿ ਕੇ ਮਰਦੇ ਨੇ।
ਇਹ ਬੈਲੀ ਨੇ ਉਹਦਾ ਉਹਦਾ ਸਿਰੇ ਦੇ ਨਾ ਬੈਲੀ ਨੇ। ਐ ਉੱਪਰ ਦੀ ਪਿਸਟਲ ਪਸਤੌਲੀ ਪਾ ਕੇ ਰੱਖਣਗੇ, ਐ ਉੱਥੋਂ ਦੀ ਜਿਉਣੇ ਮੋੜ ਵਾਂਗੂ ਐ ਦਿਸੂਗਾ ਆ ਕਾਰਤੂਸ ਪਾਏ ਹੋਏ ਵੀ ਅਸੀਂ ਬਾਹਲੇ ਵੱਡੇ ਯੋਧੇ ਹਾਂ। ਤੇ ਲੜੇ ਨੇ ਆਪਸ ਵਿੱਚ। ਇਹਨਾਂ ਹਰਾਮਖੋਰਾਂ ਤੋਂ ਨਾ ਕਿਸੇ ਵੀ ਪਖੰਡ ਕਰਨ ਵਾਲੇ ਦੇ ਥੱਪੜ ਨਹੀਂ ਵੱਜਿਆ। ਕਿਸੇ ਪਖੰਡ ਕਰਨ ਵਾਲੇ ਦੇ ਇਹਨਾਂ ਦੇ ਕੋਲੋਂ ਇੱਕ ਥੱਪੜ ਨਹੀਂ ਵੱਜਿਆ। ਜੇ ਸਿਰ ਪੜਵਾਏ ਨੇ ਤਾਂ ਆਪਸ ਵਿੱਚ ਲੜ ਕੇ ਪੜਵਾਏ ਨੇ। ਇਹ ਉਹ ਹਰਾਮਖੋਰ ਨੇ। ਇੱਕ ਬੇਨਤੀ ਹੋਰ ਕਰਨੀ ਆ, ਜਿਹੜਾ ਗਾਂਧੀ ਸੀ, ਇਹਨੂੰ ਹਰਾਮਖੋਰ ਨੂੰ ਪਖੰਡ ਨਹੀਂ ਕਹਿਣਾ ਹੁੰਦਾ, ਬਖੰਡ। ਬਖੰਡ ਅਨਪੜ੍ਹ ਲਾਣਾ ਇਹ। ਸਿਰਫ ਤੋਰੀ ਫੁਲਕਾ ਚੱਲਦਾ ਵੀ ਕਿਸੇ ਨੂੰ ਧਮਕਾਓ, ਡਰਾਓ, ਅਗਲਾ ਚਾਰ ਪੈਸੇ ਦੇ ਦੇ ਤੇ ਬਸ ਸਾਡਾ ਤੋਰੀ ਫੁਲਕਾ ਚੱਲਦਾ ਰਹੇ। ਇਹ ਉਹ ਕਤੀੜਾ ਨੇ। ਅਸੀਂ ਤਾਂ ਪਖੰਡਵਾਦ ਖਤਮ ਕਰਨਾ ਹੈ, ਪਖੰਡਵਾਦ ਖਤਮ ਕਰਨਾ ਹੈ। ਤੇ ਆਪ ਪਖੰਡਵਾਦ ਕਰਦੇ ਜਿਹੜਾ ਉਹ ਇਹਨਾਂ ਨੂੰ ਧਿਆਨ 'ਚ ਹੀ ਨਹੀਂ ਹੈਗਾ। ਸਭ ਤੋਂ ਵੱਡਾ ਪਖੰਡ ਕੀ ਹੈ? ਜਿਹੜਾ ਬੰਦਾ ਵਿਹਲੜਾ ਹੈ, ਜਿਹੜਾ ਬੰਦਾ ਆਪਣੇ ਪਰਿਵਾਰ ਲਈ ਚਾਰ ਪੈਸਿਆਂ ਦਾ ਕੰਮ ਨਹੀਂ ਕਰਦਾ, ਉਹ ਸਭ ਤੋਂ ਵੱਡਾ ਵੱਡਾ ਪਖੰਡੀ ਹੈ, ਸਭ ਤੋਂ ਵੱਡਾ। ਜੇ ਤੁਸੀਂ ਮੇਰੇ ਬਾਬੇ ਨਾਨਕ ਦੀ ਗੱਲ ਕਰੋਗੇ ਨਾ, ਉਹ ਕਹਿੰਦੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਯਾਨੀ ਕਿ ਨਾਮ ਜਪਣਾ, ਵੰਡ ਛਕਣਾ ਬਾਅਦ ਦੀ ਗੱਲ ਹੈ, ਕਿਰਤ ਕਰਨਾ ਜ਼ਰੂਰੀ ਹੈ। ਜੇ ਤੁਸੀਂ ਕਿਰਤ ਕਰਕੇ ਚਾਰ ਪੈਸੇ ਕਮਾਓਗੇ ਨਾ, ਵੰਡ ਕੇ ਫੇਰ ਹੀ ਛਕ ਸਕਦੇ ਹੋ। ਤੇ ਫੇਰ ਹੀ ਤੁਸੀਂ ਆਪਣੇ ਸਰੀਰ ਦੀ ਪੇਟ ਪੂਜਾ ਕਰਕੇ, ਜਾਣੀ ਕਿ ਸਰੀਰ ਦੀਆਂ ਲੋੜਾਂ ਪੂਰੀਆਂ ਕਰਕੇ ਸੰਤੁਸ਼ਟ ਰਹਿ ਸਕਦੇ ਹੋ, ਉਸ ਪ੍ਰਮਾਤਮਾ ਦਾ ਸ਼ੁਕਰਾਨਾ ਕਰ ਸਕਦੇ ਹੋ। ਇਹ ਸਿਧਾਂਤ ਬੋਲਣਾ ਬੜਾ ਸੌਖਾ ਹੈ, ਇਹ ਕਮਾਉਣਾ ਬੜਾ ਔਖਾ ਹੈ। ਇਹ ਸਾਰੇ ਵਿਹਲੜ ਨੇ, ਵਿਹਲੜ, ਸਾਰੇ ਵਿਹਲੜ। ਗੁੰਡਾਗਰਦੀ ਕਰਕੇ ਚੋਲਾ ਪਾ ਲਿਆ, ਲਾਇਸੈਂਸ ਮਿਲ ਗਿਆ, ਬਸ ਵੀ ਹੁਣ ਸਾਨੂੰ ਕਹਿਣਾ ਇਹ ਜਥੇਦਾਰ ਜੀ, ਇਹ ਫਲਾਣਾ, ਇਹ ਧਮਕਾਣਾ, ਪੱਲੇ ਕੱਖ ਨਹੀਂ। ਨਾ ਗੁਰਮਤਿ ਦੀ ਸਮਝ, ਨਾ ਇਤਿਹਾਸ ਪੱਲੇ, ਨਾ ਇਹਨਾਂ ਨੂੰ ਕੋਈ ਗੁਰਬਾਣੀ ਦਾ ਬੋਧ, ਕੱਖ ਨਹੀਂ ਪੱਲੇ। ਬਸ ਟੌਰਾਂ ਨੇ ਕੱਲੀਆਂ, ਖੋਸੇ ਵਾਲੀ ਜੁੱਤੀ ਪਾ ਲਓ, ਲੱਤਾਂ ਨੰਗੀਆਂ, ਚੋਲਾ ਪਾ ਲਓ, ਗੋਟੇ ਲਾ ਲਓ ਕਿਰਪਾਨਾਂ ਤੇ, ਬੁੜੀਆਂ ਵਾਂਗੂ ਚੁੰਨੀਆਂ ਪਾ ਲਓ ਗਲਾਂ ਵਿੱਚ, ਤੇ ਇਦਾਂ ਦੀਆਂ ਟੌਰਾਂ, ਪੱਲੇ ਕੱਖ ਨਹੀਂ। ਇਹਨਾਂ ਬੀੜਾ ਚੁੱਕਿਆ ਸੀ ਕਿ ਅਸੀਂ ਪਖੰਡਵਾਦ ਖਤਮ ਕਰਾਂਗੇ। ਹਾਲਾਂਕਿ ਜਿਹੜੇ ਪੁੱਛਾਂ ਪਾਛਾਂ ਦੇਣ ਵਾਲੇ ਨੇ ਨਾ, ਇਹਨਾਂ ਦਾ ਸਿੱਖ ਕੌਮ ਦੇ ਨਾਲ ਕੋਈ ਸੰਬੰਧ ਨਹੀਂ, ਕੋਈ ਸੰਬੰਧ ਨਹੀਂ ਸਿੱਖ ਕੌਮ ਦੇ ਨਾਲ। ਇਹ ਸਿਰਫ ਕੋਈ ਕਬਰਾਂ ਤੇ ਬੈਠਾ, ਕੋਈ ਮੜ੍ਹੀਆਂ ਤੇ ਬੈਠਾ, ਕੋਈ ਦੇਵੀ ਪ੍ਰਗਟ ਕਰਦਾ, ਕੋਈ ਖਵਾਜਾ ਪ੍ਰਗਟ ਕਰਦਾ, ਕੋਈ ਲਾਲਾਂ ਵਾਲਾ ਹੈ, ਕੋਈ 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 ਕੋਈ, ਇਹ ਸਭ ਉਹ ਨੇ। ਇਹਨਾਂ ਦਾ ਸਿੱਖ ਕੌਮ ਨਾਲ ਕੋਈ ਸੰਬੰਧ ਨਹੀਂ। ਅੱਛਾ, ਜੇ ਇਹ ਕਤੀੜਾਂ ਨੂੰ ਜਿਹੜੇ ਕਹਿੰਦੇ ਸੀ ਪਖੰਡਵਾਦ ਖਤਮ ਕਰਨਾ ਹੈ, ਭਾਵੇਂ ਇਹ ਮਨਪ੍ਰੀਤ ਹੋਵੇ, ਭਾਵੇਂ ਗਾਂਧੀ, ਜਿਹੜੇ ਲੜੇ ਨੇ ਆਪਸ ਵਿੱਚ, ਜੇ ਇਹਨਾਂ ਨੂੰ ਕਹੇ ਵੀ ਫਲਾਣੇ ਗੁਰਦੁਆਰੇ ਪਖੰਡਵਾਦ ਹੈ, ਉੱਥੇ ਨਹੀਂ ਜਾ ਸਕਦੇ। ਆ ਭੁੱਚੋ ਵਾਲਾ ਨਹੀਂ ਮੋਟਾ ਜਿਹਾ ਸਾਧ ਜਿਹੜਾ ਬੀਰ ਚੇਲ ਤੇ ਬੈਠਾ ਹੁੰਦਾ, ਉਹਨੂੰ ਗੁਰਮਤਿ ਦਾ ਊੜਾ ਐੜਾ ਨਹੀਂ ਆਉਂਦਾ, ਤੇ ਉੱਥੇ ਸ਼ਰੇਆਮ ਜਾਤੀਵਾਦ ਦੇ ਜਿਹੜੇ ਤੱਪੜ ਨੇ ਨਾ, ਉੱਥੇ ਵੱਖਰੇ ਵੱਖਰੇ ਨੇ, ਭਾਂਡੇ ਵੱਖਰੇ ਵੱਖਰੇ, ਆਵਾਜ਼ ਪੈਂਦੀ ਹੈ ਵੀ ਆਹ ਭਾਂਡੇ ਤੁਹਾਡੇ ਆ, ਆਹ ਭਾਂਡੇ ਤੁਹਾਡੇ ਆ, ਆਹ ਤੱਪੜ ਤੁਹਾਡੇ ਆ। ਉੱਥੇ ਇੰਨਾ ਵਿਤਕਰਾ ਹੋ ਰਿਹਾ ਗੁਰਦੁਆਰੇ ਵਿੱਚ, ਉਧਰੋਂ ਇਹ ਬੰਦੇ ਮੂੰਹ ਨਹੀਂ ਕਰਦੇ। ਜੇ ਕੋਈ ਮਾਤੜ ਮਿਲ ਗਿਆ, ਉਹਦੇ ਚਾਰ ਥੱਪੜ ਮਾਰੋ, ਧਮਕਾ ਦਿਓ, ਉਹ ਤੋਂ ਲੈ ਲਓ ਵੀਹ ਤੀਹ ਹਜ਼ਾਰ ਰੁਪਈਆ, ਬਸ ਆਪਣਾ ਤੋਰੀ ਫੁਲਕਾ ਚਲਾਈ ਚੱਲੋ। ਹੁਣ ਇਹ ਬਰਨਾਲੇ ਲੜੇ ਨੇ ਕਤੀੜ, ਉਹਦੇ ਸਿਰ ਸੱਟ ਵੱਜੀ, ਜਿਹੜਾ ਗਾਂਧੀ ਹੈ ਕਿਰਪਾਨ ਮਾਰੀ, ਹੋ ਸਕਦਾ ਮਰ ਮੁਰ ਜੇ, ਕੋਈ ਪਤਾ ਨਹੀਂ ਉਹਦਾ। ਤੇ ਇਹ ਮਨਪ੍ਰੀਤ ਜਿਹੜਾ ਕਤੀੜ ਸੀ, ਇਹਦੇ ਬੰਦਿਆਂ ਨੇ ਉਹਦੇ ਕਿਰਪਾਨਾਂ ਮਾਰੀਆਂ। ਤੇ ਇਹ ਦੇਖ ਲਓ ਬਹਾਦਰੀ, ਆਪਸ ਵਿੱਚ ਲੜੇ ਨੇ ਆਪਸ ਵਿੱਚ। ਜਿਹੜੇ ਪਖੰਡੀਆਂ ਦੇ ਇਹ ਗਏ ਸੀ ਨਾ ਪਖੰਡਵਾਦ ਖਤਮ ਕਰਨ ਵਾਸਤੇ, ਬੰਦ ਕਰਨ ਵਾਸਤੇ, ਉਹਨਾਂ ਵੱਲ ਉਂਗਲ ਨਹੀਂ ਕਰ ਸਕੇ, ਉਂਗਲ ਥੱਪੜ ਮਾਰਨਾ ਤਾਂ ਦੂਰ ਦੀ। ਮੈਂ ਕਹਿੰਦੇ ਨੇ ਕਿਤੇ ਕੁੱਤੇ ਦੇ ਜਿਹਨੇ ਸੋਟੀ ਨਹੀਂ ਮਾਰੀ ਹੁੰਦੀ, ਉਹ ਸ਼ੇਰ ਮਾਰਨ ਦੀਆਂ ਗੱਲਾਂ ਕਰਦਾ। ਇਹ ਉਹ ਕਤੀੜਾਂ ਨੇ। ਮੈਂ ਇੱਕ ਬੇਨਤੀ ਕਰਾਂ, ਜਿਹੜੇ ਪੁੱਛਾਂ ਦਿੰਦੇ ਨੇ ਦੇ ਜਾਣ ਦੇ, ਜਿਹੜੇ ਕਹਿੰਦੇ ਸੀ ਸਿੱਖ ਆ, ਉਹਨਾਂ ਨੂੰ ਬੇਨਤੀ ਹੈ, ਸਿੱਖ ਨੇ ਤਾਂ ਬਾਣੀ ਪੜ੍ਹਨੀ ਹੈ, ਤੇ ਬਾਣੀ ਵੀ ਕੋਈ ਪੂਜਾ ਨਹੀਂ ਕਰਨੀ ਵੀ ਕੋਈ ਘੋਲ ਕੇ ਕਿਸੇ ਦੇ ਅੰਦਰ ਪਾ ਦੂ। ਗੁਰਬਾਣੀ ਗਿਆਨ ਦਾ ਸਾਗਰ ਹੈ। ਗੁਰਬਾਣੀ ਸਾਨੂੰ ਅਕਲ ਦਿੰਦੀ ਹੈ, ਮੱਤ ਦਿੰਦੀ ਹੈ, ਜ਼ਿੰਦਗੀ ਜੀਣ ਦਾ ਢੰਗ ਸਿਖਾਉਂਦੀ ਹੈ। ਗੁਰਬਾਣੀ ਜੀਵਨ ਜਾਂਚ ਹੈ। ਜਿਹੜਾ ਰੱਬ ਪੁਜਾਰੀ ਨੇ ਬਣਾ ਕੇ ਸਾਹਮਣੇ ਰੱਖਿਆ ਹੋਇਆ ਨਾ, ਉਹ ਰੱਬ ਹੈ ਹੀ ਨਹੀਂ ਇੱਥੇ। ਉਹ ਰੱਬ ਨੇ ਕਿਸੇ ਦਾ ਕਦੇ ਬਚਾਅ ਕੀਤਾ ਹੀ ਨਹੀਂ। ਜਿਹੜਾ ਰੱਬ ਬਾਬੇ ਨਾਨਕ ਨੇ ਦਿਖਾਇਆ ਨਾ, ਉਹ ਰੱਬ ਹਰੇਕ ਇਨਸਾਨ ਦੇ ਵਿੱਚ ਹੈ। ਉਹ ਰੱਬ ਤੁਹਾਡੀ ਇਨਸਾਨੀਅਤ, ਤੁਹਾਡਾ ਜਜ਼ਬਾ, ਤੁਹਾਡੀ ਇਮਾਨਦਾਰੀ, ਤੁਹਾਡੀ ਚੜ੍ਹਦੀ ਕਲਾ, ਤੁਹਾਡਾ ਸੱਚ ਬੋਲਣਾ, ਤੁਹਾਡੀ ਹਿੰਮਤ ਨੂੰ ਸਲਾਮ, ਤੁਹਾਡੇ ਜਜ਼ਬੇ ਨੂੰ ਸਲਾਮ, ਉਹ ਰੱਬ ਹੈ ਜਿਹੜਾ ਤੁਹਾਨੂੰ ਅਕਲ ਦੀ ਗੱਲ ਕਰਦਾ ਹੈ। ਤੇ ਜਿਹੜੇ ਪਖੰਡੀ ਨੇ ਨਾ, ਇਹਨਾਂ ਦਾ ਸਾਡੀ ਕੌਮ ਨਾਲ ਕੋਈ ਸੰਬੰਧ ਨਹੀਂ। ਤੇ ਜਿਹੜੇ ਪਖੰਡ ਨੂੰ ਖਤਮ ਕਰਨ ਵਾਸਤੇ ਤੁਰੇ ਸੀ, ਇਹ ਹਰਾਮਖੋਰ ਮਨਪ੍ਰੀਤ ਤੇ ਇੱਕ ਆ ਗਾਂਧੀ ਬਰਨਾਲੇ ਵਾਲਾ, ਇਹ ਖੰਨੇ ਵਾਲਾ ਗਾਂਧੀ ਬਣਦਾ ਸੀ ਆਪਣੇ ਆਪ ਨੂੰ, ਤੇ ਹੁਣ ਸਿਰ ਪੜਵਾ ਕੇ ਬਹਿ ਗਿਆ। ਇਹ ਉਹ ਕਤੀੜਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।